ਚੰਗਾ ਹੋ ਗਿਆ ਆਪਾਂ ਨੂੰ ਅੱਜ ਦੱਸਤਾ ਹਨਾ ਵੀ ਪ- ਪਰਸੋਂ ਤੁਰੂਗੀ ਬੱਸ, ਤੇ ਆਪਾਂ ਚੰਗਾ ਹੋ ਗਿਆ ਨਾਲ ਲਿਖਿਆ ਆਈਆਂ।
ਨੀ ਮੇਰੀ ਗੱਲ ਸੁਣ, ਉਹਦੇ ਬੱਸ ਦਾ ਹੋਕਾ ਵੀ ਦਿੱਤਾ ਸੀ ਭੈਣੇ, ਤੇ ਉਹ ਮੈਂ ਮੈਨੂੰ ਸਮਝ ਨਹੀਂ ਆਈ, ਤੇ ਅੱਜ ਆਪਾਂ ਨੂੰ ਵਧੀਆ ਬੁੜੀਆਂ ਨੇ ਦੱਸਤਾ ਉੱਥੇ।
ਮੈਨੂੰ ਤਾਂ ਨਹੀਂ ਸੁਣਿਆ। ਅੱਛਾ। ਹਾਂ ਹਾਂ, ਪਰਸੋਂ ਤੁਰੂ ਨੌ ਵਜੇ।
ਹੂੰ। ਹਾਂ।
ਤੇ ਐਂ ਕਰੀ, ਇੱਕ ਸੂਟ ਨਵਾਂ ਸਮਾ ਲਈ, ਨਹਾ ਕੇ ਪਾ ਲਾਂਗੇ ਉੱਥੇ।
ਹਾਂ, ਨਹੀਂ ਮੇਰੇ ਤਾਂ ਸਮਤਾ ਪਿਆ।
ਜਮਾਨ ਲੱਗ।
ਹਾਂ ਹਾਂ, ਤੇ ਤੂੰ ਸਮਿਆ ਲਈ।
ਤੇ ਚੱਲ ਫਿਰ ਮੈਂ ਲਿਆ ਕੇ ਸਮਾ ਲੂੰਗੀ, ਫੜਾ ਆਉਂਗੀ।
ਹਾਂ ਹਾਂ ਹਾਂ।
ਉਹ ਤਾਂ ਇੱਕ ਦਿਨ ਚ ਸਿਉਂ ਦੇਣਗੇ ਦਰਜੀ ਤਾਂ, ਕਾਹਲਾ ਤਾਂ ਸਿਉਂਦੇ ਆ, ਉਹ ਨਾ ਸਿਉਂ।
ਹਾਂ। ਨਹੀਂ, ਕਹਿੰਦੇ ਹੁੰਦੇ ਨੇ ਕਿ ਉੱਥੇ ਨਵਾਂ ਪਾਈਦਾ।
ਹਾਂ, ਤੇ ਉਹ ਵੀ ਕਹਿੰਦੇ ਤੇ ਇੱਕ ਕੱਪੜੇ 'ਚ ਹੀ ਨਾਂਦੇ ਹੁੰਦੇ ਆ ਵੀ ਇੱਕ ਕੱਪੜਾ ਬੰਨ ਲਏ, ਤਿੰਨ ਕੁ- ਤਿੰਨ ਕੁ ਪਾ ਉਹ ਹੈਗੇ ਨੇ ਤਲਾਅ ਉਹ।
ਇੱਕ, ਹਾਂ ਹਾਂ। ਤਿੰਨ ਤਲਾਅ ਨੇ ਭੈਣੇ। ਹੂੰ।
ਹਾਂ, ਇੱਕ ਤਾਂ ਕਹਿੰਦੇ ਸੂਰਜ ਕੁੰਡ ਹੈ, ਇੱਕ ਪਤਾ ਨੀ ਹੇਮ ਕੁੰਡ ਹੈ, ਇੱਕ ਤਾਂ ਪਤਾ ਨੀ ਹੋਰ।
ਹਾਂ, ਤੇ ਇੱਕ ਉੱਥੇ ਜਿੱਥੇ ਮੱਥਾ ਟੇਕਦਾ, ਉੱਥੇ ਬਾਬਾ ਮੰਦਿਰ ਜੇ ਬਣੇ ਹੋਏ ਨੇ, ਤੇ ਉੱਥੇ ਹਾਂ ਤੜਾਗੀਆਂ ਤੜੂਗੀਆਂ ਚੜਾਉਂਦੀਆਂ ਬੁੜੀਆਂ।
ਨਹੀਂ, ਤੜਾਕਿਆਂ ਨੂੰ ਆਪਣੇ ਕੀ ਜਵਾਕ ਨੇ, ਆਪਣੇ ਤਾਂ ਪੋਤੇ ਵੀ ਹੈਗੇ, ਪੁੱਤ ਵੀ ਹੈਗੇ ਆ।
ਨਹੀਂ ਨਹੀਂ, ਮੈਂ ਆਂਦੀ ਵੀ ਉਹ ਹੈ, ਉਹ ਉੱਥੇ ਤਲਾਅ ਇੱਕ।
ਉਹ ਆਗਾ ਸੂਰਜ ਕੁੰਡ।
ਹਾਂ, ਦੀਵੇ ਲਾਉਂਦੀਆਂ ਉੱਥੇ। ਹੂੰ।
ਆਹੋ, ਉੱਥੇ ਤਾਂ ਉਹ ਮਗਰ ਉੱਥੇ ਨਹਾਉਣ ਜਾਂਦੇ ਆ ਸੂਰਜ ਕੁੰਡ ਤੇ।
ਹੂੰ, ਉੱਥੇ ਲੀੜੇ ਪਾਉਂਦੀਆਂ ਨੇ ਫਿਰ।
ਹਾਂ, ਉੱਥੇ ਤਾਂ ਸੂਰਜ ਨੂੰ ਪਾਣੀ ਪੂਣੀ ਵੀ ਦਿੰਦੇ ਆ, ਪਤਾ ਨੀ ਕਿਵੇਂ।
ਹਾਂ ਹਾਂ, ਬਾਬਾ ਕੁਛ ਕਰਦੇ ਨੇ। ਹਾਂ।
ਹਾਂ, ਤੇ ਚੱਲ ਚੰਗਾ, ਤੂੰ ਆਦੀ ਨੂੰ ਤਾਂ ਵਾਹਵਾ ਪੈਸੇ ਲੈ ਜੀ, ਮੈਂ ਵੀ ਵਾਹਵਾ ਲੈ ਕੇ ਚੱਲੂ।
ਨੀ ਨਾ ਬੱਚੇ।
ਆਪਾਂ ਭਾਂਡੇ ਲਿਆਵਾਂਗੇ, ਜਗਾਧਰੀ ਆ ਖੜਦੀਆਂ ਬੱਸਾਂ।
ਨਹੀਂ, ਮੇਰੀ ਗੱਲ ਸੁਣ।
ਹਾਂ।
ਨੀ ਭਰਿੰਡ ਵਰਗੀ ਆ।
ਤੇਰੀ ਨੂੰ।
ਹਾਂ, ਐ ਨਹੀਂ ਪਤਾ ਕਿਵੇਂ ਆਵੇ ਕਦਾ ਕੇ।
ਤੇਰੇ ਕੋਲ ਪਿਲਛਣ ਵਾਲੇ ਹੈ ਨੀ?
ਹੈਗੇ ਨੇ।
ਫਿਰ ਉਹ ਲੈ ਚੱਲੀ ਸਾਰੇ, ਕਢਾ ਲੈ।
ਹਾਂ, ਪਿਲਸਣ ਤਾਂ ਆਈ ਪਈ ਹੈ।
ਕਢਾ ਲੈ ਫਿਰ, ਸਵੇਰੇ ਕਢਾ ਲਈ।
ਹਾਂ, ਕਢਾ ਲਿਆਉਂਗੀ ਚੱਲ।
ਤੇ ਆਪਾਂ ਉਹ ਬੱਸਾਂ ਵਾਲਿਆਂ ਨੀ ਪਤਾ ਕਿੱਥੇ ਕਿੱਥੇ ਹੋਰ ਵੀ ਕਿਸੇ ਤੀਰਥਾਂ ਤੇ ਲਿਜਾਣਗੇ। ਤੇ ਨਹੀਂ ਭਾਅ ਲਿਆਈ ਮੈਂ, ਆਪਾਂ ਭੁੱਲ ਗਿਆ ਨੀ, ਹੁਣ ਲੈ ਆਉਂਦੀਆਂ ਭਾਅ ਨਾ।
ਨਹੀਂ, ਤੜਕੇ ਲੈ ਆਵਾਂਗੇ।
ਚੱਲ ਚੰਗਾ, ਤੜਕੇ ਯਾਦ ਰੱਖੀ, ਸੌ ਰੁਪਇਆ ਲੈ ਚੱਲੀ, ਭਾਅ ਲਿਆਵਾਂਗੇ ਸੌ ਸੌ ਦੀ।
ਹਾਂ, ਉਹ ਬਾਹਲੇ ਥਾਈਂ ਮੱਥਾ ਟੇਕਦਾ।
ਹਾਂ, ਹੋਰ ਚੰਗਾ, ਜਾ ਭੈਣੇ।
ਹਾਂ। ਹਾਂ, ਚੱਲ ਠੀਕ ਹੈ।
ਤੜਕੇ ਦੀ ਗਈ ਆ ਗੁਰਦੁਆਰੇ, ਪਤਾ ਨਹੀਂ ਕਿੱਥੇ ਖੜ ਗਈ ਕਿੱਥੇ ਨਾ। ਬੂ ਪੂਰੀਆਂ ਕੀੜੀਆਂ ਦੇਸਾਂ ਦੀਆਂ ਹੋਈਆਂ ਪਈਆਂ ਨੇ।
ਕਿਵੇਂ ਦੀਪਾ?
ਆ ਗਈ ਬੇਬੇ?
ਆ ਗਈ ਮੈਂ ਤਾਂ।
ਅੱਜ ਇੰਨਾ ਟਾਈਮ ਲਾਤਾ ਕੁੜੇ ਗੁਰਦੁਆਰੇ ਬੇਬੇ।
ਨੇ ਜਦੋਂ ਤਾਈ ਟੱਕਰ ਗਈ, ਅਸੀਂ ਦੋਨੇ ਹੌਲੀ ਹੌਲੀ ਤੁਰੀਆਂ ਆਈਆਂ।
ਅੱਛਾ।
ਤੇ ਨੇ ਅਸੀਂ gopal mochan ਨਾਂ ਲਿਖਾ ਕੇ ਆਈਆਂ, gopal mochan ਜਾਵਾਂਗੇ, ਬੱਸ ਜਾਊ ਪਰਸੋਂ।
ਲੈ ਆਏ ਸਾਲ ਤਾਂ gopal mochan ਜਾਂਦੀ ਆ, ਐਤਕੀ ਤੂੰ ਨਾ ਜਾ, ਮੇਰੀ ਲੱਤ ਦੁਖੀ ਜਾਂਦੀ ਆ, ਮੈਥੋਂ ਕੰਮ ਨਹੀਂ ਹੁੰਦਾ।
ਨਹੀਂ, ਚੰਗਾ ਹੁੰਦਾ ਉੱਥੇ ਜਾਇਆ।
ਮੈਨੂੰ ਪਤਾ ਚੰਗਾ ਤਾਂ ਹੁੰਦਾ, ਫਿਰ ਹੁਣ ਮੈਂ ਜੋ ਤੈਨੂੰ ਕਹੀ ਜਾਂਦੀ ਆ, ਨਾਲੇ ਬੇਬੇ ਐਤਕੀ ਪੈਸੇ ਪੂਸੇ ਨਹੀਂ ਹੈਗੇ।
ਹੈ ਕਿਉਂ ਨਹੀਂ ਕਿ ਮੈਨੂੰ ਨਹੀਂ ਪਤਾ, ਮੈਨੂੰ ਤਾਂ ਦੋ ਹਜ਼ਾਰ ਰੁਪਇਆ ਦੇ ਦੀ, ਹਜ਼ਾਰ ਤਾਂ ਬੱਸ ਵਾਲੇ ਹੀ ਲੈਣਗੇ।
ਹਜ਼ਾਰ ਰੁਪਈਆ ਕਿਰਾਇਆ?
ਹਾਂ।
ਪਿਛਲੀ ਵਾਰ ਤਾਂ ਪੰਜ ਸੌ ਰੁਪਈਆ ਲੈਤਾ ਸੀਗਾ।
ਹੂੰ, ਹਜ਼ਾਰ ਬੋਲਿਆ।
ਹਜ਼ਾਰ?
ਹਾਂ।
ਤੇ ਫਿਰ ਕਿੰਨੇ ਹਜ਼ਾਰ ਚ ਪੈ ਜਾਏਂਗੀ ਤੂੰ?
ਦੋ ਹਜ਼ਾਰ ਚ।
ਦੋ ਹਜ਼ਾਰ ਦੋ ਹਜ਼ਾਰ ਨਾਲ ਕੋਈ ਸਾਰਦੀ ਨਹੀਂ, ਵੱਧ ਲਵੇਂਗੀ ਮੈਨੂੰ ਪਤਾ ਤੂੰ।
ਨਾ ਫਿਰ ਤੂੰ ਵੱਧ ਦੇ ਦੀ ਜੇ ਤੇਰੀ ਇੱਛਾ ਵੱਧ ਦੀ ਆ।
ਬੇਬੇ ਵੱਧ ਹੁਣ ਐਤਕੀ ਤਾਂ ਨਾ ਘਰੇ ਹਲੇ ਪੰਜੀ ਨਹੀਂ, ਦਸੀ ਚ ਹਲੇ ਦਸ ਦਿਨ ਪਏ ਨੇ, ਹਲੇ ਕੱਲ ਤਾਂ ਇੱਕ ਤਰੀਕ ਤੋਂ ਸ਼ੁਰੂ ਹੋਈ ਹੈਗੀ ਦਸੀ।
ਦੇ ਮੈਂ ਤਾਂ ਜਾਊਂਗੀ, ਤੂੰ ਭਾਵੇਂ ਰਾਜੀ ਰਹਿ ਗੁੱਸੇ ਰਹਿ, ਠੀਕ ਆ? ਉੱਥੇ ਤਾਂ ਕਰਜ਼ਾ ਲੈ ਜਾਂਦਾ ਜੇ gopal mochan ਵਗ ਜੇ।
ਕਿਹਨੇ ਕਿਹਾ ਤੈਨੂੰ?
ਮੈਂ ਕਹਿੰਦੀ ਆ।
ਦੇਖਦੀ ਆਂ ਆਪਣਾ ਬਾਬਾ ਭਲੀ ਕਰਦਾ।
ਲੈ ਬਾਬਾ ਤਾਂ ਫੇਰ ਹੀ ਭਲੀ ਕਰੂ ਜੇ ਜਾਣ ਦੇਵੇਗੀ ਮੈਨੂੰ ਖੁਸ਼ ਹੋ ਕੇ ਤੋਰ ਦੇ।
ਨਹੀਂ ਬੇਬੇ, ਐਤਕੀ ਪੈਸੇ ਨਹੀਂ ਹੈਗੇ। ਨਾਲੇ ਤੂੰ ਐਂ ਕਹਿੰਦੀ ਸੀ ਮੇਰੀ ਢੂਹੀ ਦੁਖਦੀ ਆ ਨਾ, ਹੁਣ ਤੇਰੀ ਢੂਹੀ ਹਟ ਗਈ ਕਪਾਲਮੋਚਨ ਜਾਣ ਵਾਰੀ?
ਨਹੀਂ ਆਏ ਕੀ ਹੁੰਦਾ, ਬੱਸ 'ਚ ਬੈਠੇ ਜਾਣਾ ਬੈਠੇ ਆਉਣਾ ਹੈਗਾ। ਢੂਹੀ ਨੂੰ ਮੈਂ ਦੱਸ ਉੱਥੇ ਕੀ ਪੰਡਾ ਚੱਕਣੀਆਂ।
ਲੈ ਬੇਬੇ, ਤੂੰ ਤਾਂ ਨਾ ਐ ਸਾਲ ਕਰਕੇ ਬਹਿ ਜਾਣੀ ਆ ਵੀ ਮੈਂ ਤਾਂ gopal mochan ਜਾਣਾ, ਪੁੱਛਦੀ ਨਹੀਂ ਕਰਦੀ ਨਹੀਂ, ਪਹਿਲੀ ਨਾਂ ਲਿਖਾਏ ਆਉਣੀ ਹੈਗੀ।
ਹੁਣ ਮੈਂ ਤਾਂ ਦੇਖ ਲਿਖਿਆ ਆਈ ਨਾ, ਮੈਨੂੰ ਪਰਸੋਂ ਮੱਠੀਆਂ ਪਕਾ ਕੇ ਦੇ ਦੀ।
ਕਿ ਮੱਠੀਆਂ ਦਾ ਕੀ ਕਰਨਾ?
ਤੇ ਕੱਲ ਨੂੰ ਮੈਂ ਬਿਸਕੁਟ ਕਢਾ ਕੇ ਲਿਆਉਂਗੀ।
ਲੈ ਜਾਣਾ ਤਾਂ ਉੱਥੇ ਦੋ ਦਿਨ ਆਗਾ, ਉੱਥੇ ਲੰਗਰ ਚੱਲਦੇ ਨੇ ਬਥੇਰੇ, ਉੱਥੇ ਖਾ ਲਈ। ਮੱਠੀਆਂ ਬਿਸਕੁਟਾਂ ਦਾ ਕੀ ਕਰੇਂਗੀ?
ਨਹੀਂ ਰਾਹ 'ਚ ਕੀ ਪਤਾ ਬੱਸ ਵਾਲੇ ਖੜਨ ਨਾ ਖੜਨ, ਰਾਹ 'ਚ ਭੁੱਖ ਲੱਗਦੀ ਰਾਤ ਨੂੰ।
ਲੈ ਹੱਦ ਆ ਬੇਬੇ ਤੇਰੀ। ਨਾਲੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਐਤਕੀ ਟਾਲ ਕਰਦੇ, ਕੁਛ ਨਹੀਂ ਹੁੰਦਾ, ਰਹਿਣ ਦੇ, ਗਾਹਾਂ ਵਾਲੀ ਵਾਰੀ ਜਾ ਆਈ।
ਨਾ ਲੈ ਦੇਖ ਲਾ ਟਾਲ ਕਰਦੇ, ਹੁਣ ਮੈਂ ਤਾਂ ਤੇਰੀ ਤਾਈ ਨਾਲ ਜਾ ਕੇ ਨਾਂ ਲਿਖਿਆ ਆਈ।
ਤੂੰ ਤਾਂ ਕਾਹਨੂੰ ਹਟਦੀ ਆ, ਉਧਰੋਂ ਤਾਈ ਇਹੋ ਜਿਹੀ ਆ, ਤੁਸੀਂ ਦੋਨੇ ਨਾ ਕਦੇ ਇੱਧਰ ਕਦੇ ਇੱਧਰ ਪੂਛ ਚੱਕੀ ਰੱਖਦੀ ਹੋਗੀਆਂ।
ਮੈਂ ਤਾਂ ਛੂਟ ਸਮਾਉਣਾ ਲੈ ਕੇ ਆਉਣੀ ਹੈਗੀ ਨਾ ਨਵਾਂ।
ਅੱਛਾ, ਹਲੇ ਸੂਟ ਵੀ ਲੈ ਕੇ ਜਾਏਂਗੀ ਨਵਾਂ? ਨਾ ਜਿਹੜੇ ਪਹਿਲਾਂ ਵਾਲੇ ਪਏ ਨੇ ਉਹਨਾਂ ਦਾ ਕੀ ਚਾਰ ਪਾਏਂਗੀ?
ਉਹ ਨਵਾਂ ਪਾਈਦਾ ਹੁੰਦਾ ਉੱਥੇ ਨਹਾ ਕੇ।
ਬੇਬੇ ਤੂੰ ਤਾਂ ਨਾ ਜਮੇ ਹੀ ਨਹੀਂ ਕਹਿਣਾ ਮੰਨਦੀ, ਆਪਦੀ ਮਰਜ਼ੀ ਕਰ ਫਿਰ, ਹੁਣ ਮੈਂ ਕੀ ਕਰ ਸਕਦੀ ਆ? ਆ
ਤੈਨੂੰ ਤਾਂ ਹੁਣ ਆਇਆ ਵੀ ਪੈਸੇ ਦੇਣੇ ਪੈਣਗੇ।
ਲੈ ਕੇ ਪੈਸੇ ਦੇਣੇ ਪੈਣਗੇ। ਹੁਣ ਤੇਰੀ ਪੈਨਸ਼ਨ ਆ ਹੈ ਹੀ ਨਹੀਂ ਜੀ, ਉਹ ਕਢਾ ਕੇ ਲੈ ਜੀ ਫਿਰ।
ਪੈਨਸ਼ਨ ਪੁਲਸ਼ਨ ਮੇਰੀ ਹੈ ਨਹੀਂ, ਕਿਵੇਂ ਤਾਂ ਲੱਗ ਗਈ ਪੈਨਸ਼ਨ ਦਵਾਈ ਤੇ।
ਹੱਦ ਹੋਈ ਪਈ ਆ। ਚੱਲ ਆ ਜਾਣ ਦੇ, ਮੈਂ ਪਾਲੀ ਨੂੰ ਪੁੱਛ ਲੂੰ, ਜੇ ਉਹਦੇ ਕੋਲੇ ਪੈਸੇ ਹੋਏ ਤਾਂ gopal mochan ਵਗ ਜੀ, ਜੇ ਨਾ ਹੋਏ ਬੇਬੇ ਫਿਰ ਐਤਕੀ ਟਾਲ ਕਰਦੀ ਬਸ, ਫਿਰ ਨਾ ਜਾਈ।
ਅੱਛਾ ਫਿਰ ਜਾਣ ਨਹੀਂ ਦਿੰਦੀ? ਨਾ ਭੈਣੇ ਮੈਂ ਤਾਂ ਲਿਖਿਆ ਹੀ ਜਾਊਂਗੀ।
ਲੈ ਦੇਖ ਲੈ, ਘਰੇ ਬੁੜੀ ਨੂੰ ਕੈਸੇ ਕੰਮ ਨੂੰ ਕਹਿ ਦੇ, ਕੌਲੀ ਇੱਥੋਂ ਚੱਕ ਕੇ ਇੱਥੇ ਨਹੀਂ ਧਰਦੀ। ਹਾਏ ਮੇਰੇ ਤਾਂ ਢੂਹੀ ਦੁਖਦੀ ਆ, ਹਾਏ ਮੇਰੇ ਤਾਂ ਢੂਹੀ ਦੁਖਦੀ ਆ। ਹੁਣ ਹੁਣ ਤਾਂ ਜਮਾ ਛਾਲਾਂ ਮਾਰਦੀ ਪਈ ਏ, ਐ ਕੰਡੇ ਤੇ ਹੋ ਰਹੀ ਆ।
ਪਤਾ ਨੀ ਕਿੱਧਰ ਭੱਗ ਗਈ, ਕਿੱਧਰ ਗਈ। ਪ੍ਰਦੀਪ, ਨਹੀਂ ਪ੍ਰਦੀਪ, ਉਰੇ ਆ।
ਹਾਂ ਬੇਬੇ। ਆ ਗਈ।
ਇੱਕ ਗੱਲ ਕਹਿਣੀ ਆ, ਨੰਨਾ ਨਾ ਪਾਈ ਚੰਗਾ।
ਹਾਂ।
ਅਸੀਂ ਗੁਰਦੁਆਰੇ ਗਈਆਂ ਸੀ ਤੇ ਉੱਥੇ ਨਾਂ ਲਿਖੀ ਜਾਂਦੇ ਸੀਗੇ gopal mochan ਜਾਣ ਦੇ।
ਅੱਛਾ। ਕਾਹਦੇ? ਅੱਛਾ।
ਬੁੜੀਆਂ ਲਿਖਾਈ ਜਾਂਦੀਆਂ ਸੀ, ਆਪਣੇ ਤਾਂ ਹੋਕਾ ਨਹੀਂ ਸੁਣਿਆ, ਬੱਸ ਦਾ ਹੋਕਾ ਦਿੱਤਾ ਸੀ।
ਹਾਂ। ਅੱਛਾ।
ਤੇ ਇਸ ਤੇ ਦੋਨਾਂ ਨੇ ਨਾਂ ਲਿਖਿਆ ਤੇ
ਚੱਲ ਵਧੀਆ ਹੋ ਗਿਆ।
ਵਗ ਜੀਏ।
ਜਾ ਆਇਓ, ਜੇ ਤੁਹਾਡੀ ਇੱਛਾ ਵੀ ਜਾ ਆਇਓ, ਵਧੀਆ।
ਹਾਂ, ਤੇ ਪੈਸੇ ਪੂਸੇ ਹੈਗੇ ਆ ਘਰੇ?
ਗੁਰੂ ਘਰ ਜਾਣਾ ਕਿਹੜਾ ਗਲਤ ਗੱਲ ਆ। ਕੋਈ ਗੱਲ ਨਹੀਂ, ਜੇ ਹੋ- ਕੁਛ ਪਏ ਆ ਕੁਛ ਫੜ ਲਾਂਗੇ, ਕੋਈ ਗੱਲ ਨਹੀਂ। ਤੂੰ ਦੱਸ ਤੈਨੂੰ ਕਿੰਨੇ ਦੀ ਲੋੜ ਆ?
ਹਾਂ, ਆਏ ਤਾਂ ਪੈਨਸ਼ਨ ਆਈ ਪਈ ਹੈ ਮੇਰੀ, ਉਹ ਕਢਾ ਲਿਆਉਂ ਤੜਕੇ।
ਹਾਂ, ਉਹ ਕਢਾ ਲਈ ਜਾ ਕੇ।
ਹਾਂ, ਕੁਛ ਤੇ ਕੁਛ ਤੁਸੀਂ ਦੇ ਦਿਓ।
ਹਾਂ ਹਾਂ, ਕੋਈ ਗੱਲ ਨਹੀਂ, ਸੋਚ ਨਾ ਕਰ।
ਹਾਂ, ਤੇ ਛੂਟ ਵੀ ਮੇਰਾ ਸਿੰਤਾ ਪਿਆ।
ਬਸ ਫਿਰ ਉਹੀ ਲੈ ਜੀ, ਇੱਕ ਅੱਧਾ ਪੁਰਾਣਾ ਲੈ ਜੀ।
ਤੇ ਉਹ ਤੇਰੀ ਚਾਚੀ ਤਾਂ ਉਹ ਤੇਰੀ ਚਾਚੀ ਤਾਂ ਨਵਾਂ ਸਮਿਆ ਕੇ ਜਾਊਗੀ।
ਚਲ ਐਂ ਕਿਹੜਾ ਕਿਸੇ ਦੀ ਰੀਸ ਆ, ਤੇਰੇ ਕੋਲ ਵਧੀਆ ਪਏ ਨੇ।
ਨਾ, ਮੇਰਾ ਤਾਂ ਨਵਾਂ ਸਿੰਤਾ ਪਿਆ, ਮੈਂ ਉਹ ਲੈ ਜੂੰਗੀ।
ਹਾਂ, ਉਹੀ ਲੈ ਜੀ, ਉਹ ਲੈ ਜੀ।
ਹਾਂ,
ਨਾਲੇ ਬਾਕੀ ਨੰਨਾ ਪਾ ਕੇ ਵੀ ਕੀ ਕਰਨਾਗਾ, ਜਦੋਂ ਤੇਰੀ ਇੱਛਾ ਕੀ ਤੂੰ ਜਾਇਆ।
ਤੇ ਦੋ ਤਿੰਨ ਸ਼ੂਟ ਮੈਂ ਹੋਰ ਲੈ ਜੂੰਗੀ ਦੋ ਨਾਲ।
ਹਾਂ, ਕੈ ਦਿਨ ਲਾ ਕੇ ਆਉਂਗੀਆਂ ਤੁਸੀਂ?
ਬਸ ਉੱਥੇ ਇੱਕ ਦਿਨ ਜਾਂਦੇ ਆ, ਦੂਜੇ ਦਿਨ ਨਹਾ ਨੂਹ ਕੇ ਤੇ ਤੀਜੇ ਦਿਨ ਮੈਨੂੰ ਲੱਗਦਾ ਆ ਜਾਂਦੇ ਨੇ।
ਫਿਰ ਬਾਹਲੇ ਸੂਟ ਕੀ ਕਰਨੇ ਆ, ਦੋ ਤਿੰਨ ਸੂਟ ਮੁੱਕਦੇ ਨੀ।
ਹਾਂ, ਦੋ ਦੋ ਵਾਧੂ ਨੇਗੇ। ਹਾਂ, ਇੱਕ ਪਾ ਕੇ ਵਗ ਜੂੰਗੀ, ਇੱਕ ਦੂਜੇ ਦਿਨ ਪਾ ਲਊ ਇੱਕ।
ਹਾਂ, ਇੱਕ ਪਾ ਕੇ ਵਗ ਜੀ, ਦੋ ਨਾਲ ਲੈ ਜੀ, ਦੋ ਨਾਲ ਲੈ ਜੀ।
ਹਾਂ, ਤੇ ਨਾਲੇ ਦੇਖੀ ਨਾ, ਇਹ ਕਹਿੰਦੀ ਸੀਗੀ ਮੈਂ ਤਾਂ ਨਾ ਚੱਲ ਮੱਠੀਆਂ ਮੁੱਠੀਆਂ ਮੈਂ ਕਰਨੀਆਂ ਨੇ, ਉਹ ਪਕਵਾਊਗੀ।
ਅੱਛਾ, ਮੱਠੀਆਂ ਉੱਤੇ ਕੀ ਕਰਨੀਆਂ ਨੇ?
ਹਾਂ, ਮੈਂ ਉਸੇ ਤੋਂ ਚਾ ਓਕੇ ਲੰਗਰ ਨਹੀਂ ਹੁੰਦੇ, ਲੰਗਰ ਤਾਂ ਵਾਧੂ ਨੇ ਰਾਹ 'ਚ।
ਲੈ ਲੈ, ਗੁਰਦੁਆਰੇ 'ਚ ਤਾਂ ਵਾਧੂ ਲੰਗਰ ਮਿਲਦੇ ਨੇ, ਵਾਧੂ ਰੋਟੀ ਟੁੱਕ ਮਿਲਦਾ, ਵਾਧੂ ਚਾਹ ਪਾਣੀ।
ਹਾਂ, ਰਾਹ 'ਚ ਵੀ ਮਿਲਦੇ ਨੇ।
ਉਹੀ ਉਹੀ ਭਾਰ ਚੱਕੀ ਜਾਣਾ।
ਹਾਂ, ਮੈਂ ਮਿਲ ਜਾਂਦੀ, ਮੈਂ ਤਾਂ ਉਸੇ ਤੋਂ ਖਾ ਲੂੰ ਦੋ ਚਾਰ ਜੇ ਖਾ ਹੋ ਹੋਇਆ।
ਚਾਚੀ ਦੀ ਤਾਂ ਗੱਲਾਂ ਵੱਡੀਆਂ ਹੀ ਹੁੰਦੀਆਂ ਨੇ। ਹਾਂ ਹਾਂ ਹਾਂ,
ਚੰਗਾ। ਹਾਂ, ਤੇ ਆ ਬਸ ਹੋਰ ਤਿਆਰੀ ਕਰਦੇ ਮੇਰੀ ਲੀੜਿਆਂ ਲੂੜਿਆਂ ਦੀ, ਪ੍ਰੈਸ ਕਰਕੇ ਬੈਗ 'ਚ ਪਾ ਦੇ।
ਕੋਈ ਗੱਲ ਨਹੀਂ।
ਹਾਂ, ਤੇ
ਹਾਂ, ਜਿਹੜੀ ਕੋਈ ਹੋਰ ਛੋਟੀ ਨਿੱਕੀ ਮੋਟੀ ਚੀਜ਼ ਲੈ ਕੇ ਆਉਣੀ ਹੈ, ਜਾ ਕੇ ਲੈ ਆ।
ਬਸ ਸੌ ਰੁਪਈਏ ਦੀ ਭਾਨ ਲਿਆਉਂਗੀ ਤੇ ਕੁਛ ਦਸਾਂ ਦਸਾਂ ਦਾ ਲਿਆ।
ਹਾਂ, ਉਹ ਲੈ ਆਈ। ਉਹ ਤਾਂ ਗੁਰਦੁਆਰੇ ਮਿਲ ਜੂਗੀ।
ਹਾਂ, ਦਸਾਂ ਦਸਾਂ ਦਾ ਲਿਆਉਂਗੀ ਮੱਥਾ ਟੇਕਣ ਨੂੰ।
ਹਾਂ, ਉਹ ਤਾਂ ਗੁਰਦੁਆਰੇ ਮਿਲ। ਹੂੰ।
ਤੇ ਦੀਵੇ ਪਾ ਦੀ ਵਿੱਚ, ਚੰਗਾ।
ਤੇ ਉੱਥੇ ਲਾਉਣੇ ਆ?
ਹਾਂ, ਉੱਥੇ ਲਾਉਂਦੇ ਹੁੰਦੇ ਆ।
ਅੱਛਾ,
ਹਾਂ, ਤੇ ਸਰੋਂ ਦਾ ਤੇਲ ਪਾ ਦੀ ਸੀਸੀ 'ਚ।
ਕੋਈ ਗੱਲ ਨੀ।
ਹਾਂ, ਪੰਜ ਸੱਤ ਦੀਵੇ ਉੱਥੇ ਲਾ ਆਉਂਗੀ ਮੈਂ।
ਹਾਂ ਹਾਂ ਹਾਂ,
ਤੇ ਉਹ ਪਾ ਦੀ ਬੈਗ ਦੀ ਜਿੱਪ 'ਚ ਪਾ ਦੀ, ਤੇ ਮੇਰੇ ਲੀੜੇ ਤੇ ਤਿੰਨ ਚੁੰਨੀਆਂ ਪਾ ਦੀ, ਚੰਗਾ।
ਕੋਈ ਗੱਲ ਨੀ। ਠੀਕ ਹੈ, ਚੱਲ ਠੀਕ ਹੈ।
ਹਾਂ
ਪੈਨਸਲ ਦਾ ਫਿਰ ਤੂੰ ਹੁਣ ਕੱਲ ਨੂੰ ਕਢਾ ਲਈ। ਮੇਰਾ ਮਾਲ ਪਸ਼ੂ ਦਾ ਕੰਮ ਪਿਆ ਗਾ, ਮੈਂ ਗੋਹਾ ਕੂੜਾ ਕਰ ਲਾਂ, ਦਿਨ ਚੜੀ ਜਾਂਦਾ।
ਹਾਂ ਗੋਹਾ ਕੂੜਾ ਮੈਂ ਸਿੱਟ ਦੂੰ, ਤੂੰ ਮੇਰੀ ਤਿਆਰੀ ਕਰਦੀ।
ਹਾਂ, ਚੱਲ ਆਪਾਂ ਦੋਨੀ ਸਿੱਟ ਲੈਨੇ ਆ।
ਹਾਂ, ਨਹੀਂ, ਉਹ ਤਾਂ ਮੈਂ ਆਪੇ ਸਿੱਟਿਆਉਂਗੀ ਗੋਹੇ ਦਾ ਕੂੜੇ ਦਾ, ਨਾ ਤੂੰ ਸੰਸਾ ਕਰ।
ਆ ਤੇਰਾ ਹੱਥ ਜੇ ਦੁਖੀ ਜਾਂਦਾ ਤਾਂ ਕਹਿਣੀ ਆ।
ਕੋਈ ਨਹੀਂ, ਆਪੇ ਤਾਂ ਪੱਟੀ ਮੈਂ ਧੋ ਲੂੰਗੀ ਫਿਰ। ਹੋਰ ਕੰਮ ਤਾਂ ਮੈਂ ਤੇਰਾ ਹੁਣ ਭੱਜ ਭੱਜ ਕੇ ਕਰਾ ਦੂੰ ਜਦੋਂ ਤੂੰ ਮੈਨੂੰ ਹਾਂ ਕਰ।
ਚੱਲ ਠੀਕ ਆ, ਤੇਰੀ ਮਰਜ਼ੀ ਹੈ। ਮੈਨੂੰ ਐ ਸੀ ਮੈਂ ਤੈਨੂੰ ਭਰ ਭਰ ਕੇ ਚੁਕਾ ਦੂੰਗੀ, ਤੂੰ ਸਿੱਟ ਆਈ ਜਾਈ।
ਮੈਂ ਕਿਹਾ ਹਾਂ ਕਰਤੀ ਤੈਂ ਮੈਨੂੰ ਨਹਾਉਣ ਨੂੰ।
ਕੋਈ ਨੀ। ਲੈ ਫਿਰ ਨਾ ਉਹਨੂੰ ਤਾਂ ਹੁਣ ਜਾਣਾ ਹੀ ਸੀਗਾ, ਫਿਰ ਕੀ ਹੋ ਗਿਆ?
ਹਾਂ, ਉਹ ਮੈਂ ਤੇ- ਤੇਰੀ ਤਾਈ ਨੂੰ ਤਾਂ ਮੈਨੂੰ ਤਾਂ ਲੱਗਦਾ ਘਰੇ ਉਹ ਕੁਰ-ਕੁਰ ਕਰੀ ਜਾਂਦੀ ਸੀ।
ਉਹੀ ਉਹ ਤਾਂ ਵਿੱਚੋਂ ਨੰਨਾ ਪਾਉਂਦੀ ਨੂੰ ਤਾਂ ਆਦਤ ਆ ਗਈ।
ਹਾਂ, ਚੰਗਾ ਹੁੰਦਾ ਨਹਾਉਣਾ ਤੇ ਜਾਇਆ।
ਹੋਰ
ਤੇ ਹੋਰ ਪੁੰਨ ਸਾਰਿਆਂ ਨੂੰ ਲੱਗਦਾ, ਜਿਹੜਾ ਕੋਈ ਭੇਜੇ ਉਹਨੂੰ ਵੀ ਲੱਗਦਾ ਤੇ ਜਿਹੜਾ ਕੋਈ ਜਾਵੇ ਉਹਨੂੰ ਵੀ ਲੱਗਦਾ।
ਚੱਲ ਸਾਰਿਆਂ ਤੋਂ ਤਾਂ ਨਹੀਂ ਜਾਇਆ ਜਾਂਦਾ, ਘਰ ਚੋਂ ਇੱਕ ਜਾਣਾ ਵਗ ਜਾਂਦਾ, ਠੀਕ ਆ।
ਹਾਂ, ਇੱਕ ਜਣਾ ਵਗ ਜਾਂਦਾ। ਹਾਂ, ਤੇ ਉਹ ਸਾਰਿਆਂ ਵਾਸਤੇ ਸੁੱਖ ਮੰਗ ਕੇ ਆਉਂਦਾ।
ਹਾਂ, ਚੱਲ ਠੀਕ ਆ, ਚੰਗਾ। ਹਾਂ, ਚੰਗਾ, ਠੀਕ ਠੀਕ ਆ।
ਚੰਗਾ ਫਿਰ ਹੈ, ਚੱਲ ਕੰਮ ਮੈਂ ਕਰਾਉਣੀ ਆ ਤੇਰੇ ਨਾਲ।
ਨੀ ਪ੍ਰਦੀਪ, ਨੀ ਸਿੱਟ ਲਿਆ ਗੋਹਾ?
ਹਾਂ ਹਾਂ, ਸਿੱਟ ਲਿਆ।
ਨੀ ਮੈਂ ਤਾਂ ਨਾ ਤੇਰੇ ਕੋਲ ਇੱਕ ਗੱਲ ਲੈ ਕੇ ਆਈ ਸੀ।
ਅੱਛਾ, ਕੀ?
ਨੀ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਸਾਡੇ ਵਾਲੀ ਬੁੜੀ ਤੇ ਤੁਹਾਡੇ ਵਾਲੀ gopal mochan ਜਾਣ ਨੂੰ ਤਿਆਰ ਹੋਈਆਂ ਪਈਆਂ ਨੇ।
ਹੂੰ।
ਨੀ ਆਏ ਸਾਲ gopal mochan ਜਾਂਦੀਆਂ ਨੇ, ਮੈਂ ਕਿਹਾ ਐਤਕੀ ਨਾ ਜਾਓ ਭੈਣੇ, ਮੇਰੀ ਲੱਤ ਜੀ ਦੁਖਦੀ ਸੀਗੀ।
ਨਹੀਂ ਚੱਲ ਕੋਈ ਨਾ, ਵਗ ਜਾਂਦੇ, ਤੂੰ ਕਾਹਤੋਂ ਨੰਨਾ ਪਾਉਣੀ ਐ?
ਲੈ ਨੀ ਭੈਣੇ, ਹੁਣ ਆਈ ਵਾਰੇ ਤਾਂ ਪੱਚੀ ਸੌ ਤਿੰਨ ਹਜ਼ਾਰ ਲਾਇਆ ਹੁੰਦੀਆਂ ਨੇ।
ਕੋਈ ਨਾ, ਫੇਰ ਕੀ ਹੋ ਗਿਆ?
ਅੱਛਾ, ਤੂੰ ਤਿਆਰ ਹੋ ਗਈ?
ਮੈਂ ਤਾਂ ਤਿਆਰ ਆ ਭੈਣੇ, ਸਾਡੇ ਨੂੰ ਤਾਂ ਵਗ ਜਾਣ ਦੇ, ਮੈਂ ਤਾਂ ਪਾਪ ਚੜਾਉਂਦੀ ਨਹੀਂ ਹੈਗੀ ਐਵੇਂ।
ਨੀ ਪਾਪ ਤਾਂ ਚੱਲ ਕਾਹਦਾ ਚੜਦਾ ਗਾ, ਆਪਾਂ ਕਿਹੜਾ ਕੋਈ ਮੰਦਾ ਚੰਗਾ ਬੋਲਦੇ ਆਂਗੇ।
ਨਹੀਂ, ਮੰਦਾ ਚੰਗਾ ਨਹੀਂ, ਜੇ ਉਹਦਾ ਮਨ ਹੈਗਾ ਗਾ ਜਾਣ ਦਾ ਹਨਾ ਗੁਰਦੁਆਰੇ ਮੱਥਾ ਟੇਕਣ ਦਾ, ਆਪਾਂ ਨੂੰ ਰੋਕਣਾ ਨਹੀਂ ਚਾਹੀਦਾ, ਵਗ ਜਾਣ ਦੇ ਵਿਚਾਰੀਆਂ ਨੂੰ। ਸਾਡੀ ਨੂੰ ਤਾਂ ਮੈਂ ਤਾਂ ਕੁਛ ਨਹੀਂ ਕਿਹਾ ਵੀ ਵਗ ਜਾ ਭੈਣੇ ਜੇ ਤੇਰਾ ਮਨ ਆ।
ਚੱਲ ਫੇਰ ਭੈਣੇ ਹੋਰ ਕੀ ਕਰਾਂ ਹੁਣ, ਜਦੋਂ ਤੁਹਾਡੀ ਬੁੜੀ ਜਾਂਦੀ ਹੈ ਫਿਰ ਸਾਡੀ ਕਦੋਂ ਰਹਿੰਦੀ ਹੈਗੀ।
ਹਾਂ,
ਫਿਰ ਭੈਣੇ ਮੈਂ ਵੀ ਭੇਜ ਦੂੰਗੀ, ਹੋਰ ਕੀ ਕਰੂੰਗੀ, ਔਖੀ ਸੌਖੀ ਸਾਰ ਲੂੰਗੀ ਭੈਣੇ, ਦੋ ਦਿਨ ਗੋਹਾ ਸਿੱਟਣ ਕਿਸੇ ਨੂੰ ਲਾ ਲੂੰਗੀ।
ਹੋਰ ਲਾ ਲਈ। ਹਾਂ।
ਹੋਰ ਇੱਕ ਸਾਡੇ ਧਾਰਾਂ ਦਾ ਔਖਾ, ਚੱਲ ਜਾਣ ਨੂੰ ਤਾਂ ਮੈਂ ਵੀ ਕੀ ਕਹਿੰਦੀ ਸੀ ਵੀ ਵਗ ਜਾਂਦੀ। ਚੱਲ ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਇੱਕ ਤਾਂ ਹੁਣ ਤੈਨੂੰ ਪਤਾ ਐਤਕੀ ਝੋਨਾ ਘੱਟ ਹੋਇਆ, ਜਾਂ ਤਾਂ ਚੱਲ ਭੇਜ ਦਾਨੇ ਆ ਭੈਣੇ, ਵਾਹਿਗੁਰੂ ਮਿਹਰ ਕਰੇ, ਹੋਰ ਕੀ ਆ ਫਿਰ, ਕੀ ਆ ਭੈਣੇ, ਉਹੀ ਗੱਲ ਸਾਰੇ ਦੁੱਖ ਤਕਲੀਫਾਂ ਕੱਟੀ ਜਾਣ।
ਹੂੰ। ਹਾਂ ਹਾਂ, ਇਹੀ ਤਾਂ ਗੱਲ ਆ, ਕੱਟੀ ਜਾਣ।
ਚੱਲ ਫਿਰ ਭੈਣੇ ਪ੍ਰਦੀਪ, ਜਦੋਂ ਤੂੰ ਭੇਜਦੀ ਆ ਫਿਰ ਭੈਣੇ ਮੈਂ ਵੀ ਭੇਜ।
ਨਾਲੇ ਬਾਕੀ ਜੇ ਹੁਣ ਨਹੀਂ ਜਾਣਗੀਆਂ ਫਿਰ ਕਦੋਂ ਜਾਣਗੀਆਂ ਵਿਚਾਰੀਆਂ? ਹੁਣ ਤਾਂ ਇਹਨਾਂ ਦਾ ਤੀਰਥਾਂ ਦਾ ਟਾਈਮ ਆ, ਹੁਣ ਦੱਸ ਕੀ ਕਰਨ, ਸਾਰੀ ਉਮਰ ਤਾਂ ਨਹੀਂ ਕੰਮ ਕਰੀ ਜਾਣਗੀਆਂ।
ਨਹੀਂ ਹਾਂ ਚੱਲ ਇਹ ਤਾਂ ਠੀਕ ਆ ਹਨਾ, ਵੀ ਬੁੜੀਆਂ ਹੋ ਰਹੀਆਂ।
ਹਾਂ, ਬਥੇਰਾ ਵਿਚਾਰੀਆਂ ਨੇ ਹੁਣ ਤੱਕ ਕੰਮ ਕਰ ਲਿਆ।
ਨਹੀਂ ਤੈਨੂੰ ਪਤਾ ਆਪਣੇ ਘਰਾਂ ਦੀਆਂ ਸਾਰੀਆਂ ਹੀ ਜਾਣਗੀਆਂ ਬੁੜੀਆਂ।
ਸਾਰੀਆਂ ਹੀ ਜਾਣਗੀਆਂ।
ਅੱਛਾ, ਮੈਂ ਕਿਹਾ ਕਿਤੇ ਆਪਣੀਆਂ ਦੋਨਾਂ ਹੀ ਜਾਣਗੀਆਂ।
ਹਾਂ। ਨਾ ਨਾ, ਵੱਡੀ ਬੱਸ ਭਰ ਕੇ ਜਾਊਗੀ।
ਅੱਛਾ, ਤੇ ਚੱਲ ਐਂ ਕਰਦੇ ਆਂ, ਗਾਹਾਂ ਨੂੰ ਆਪਾਂ ਜਾ ਆਵਾਂਗੇ ਨੀ ਐਤਕੀ ਬੇਬੇ ਵਰਗਿਆਂ ਨੂੰ ਜਾ।
ਹਾਂ। ਹੋਰ ਉਹਨੇ ਹੁਣ ਤਾਂ ਜਾਣ ਨੀ ਦਿੰਦੀ, ਆਪਾਂ ਵਗ ਜਾਂਗੀਆਂ।
ਨੀ ਹੋਰ ਕੀ ਆ, ਚੱਲ ਆਪਾਂ ਵੀ ਜਾ ਆ।
ਤੂੰ ਤਾਂ ਬੁੜੀ ਹੋ ਗਈ ਜਾਣ ਨੂੰ।
ਨੀ ਚੱਲ ਬੁੜੇ ਹੀ ਆ ਹੁਣ, ਉਹੀ ਗੱਲ ਐ। ਨੀ ਚੱਲ ਐਤਕੀ ਤਾਂ ਫਿਰ ਭੇਜਦਾ ਨੀ ਆ ਮੈਂ ਵੀ ਬੇਬੇ ਨੂੰ, ਕਰਦੀ ਆ ਤਿਆਰੀ ਜਾ ਕੇ, ਹੋਰ ਕੀ ਕਰਾਂ ਫਿਰ।
ਹੋਰ ਸਾਡੇ ਤਾਂ ਬੇਬੇ ਦਾ ਸੂਟ ਤਾਂ ਸਮਾਇਆ ਪਿਆ ਸੀਗਾ, ਕਹਿੰਦੀ ਉਹੀ ਲੈ ਜੂੰਗੀ।
ਹਾਂ
ਇਹ ਤਾਂ ਵਿਚਾਰੀ ਊਂ ਵੀ ਆਪ ਵੀ ਨਰਮ ਆ ਗਈ, ਕਾਹਨੂੰ ਇੰਨਾ ਉਹ ਕਰਦੀ ਹੈਗੀ ਇਹਨੂੰ ਤਾਂ।
ਹੈਂ।
ਤੂੰ ਕੀ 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 ਤੋਰੇਂਗੀ ਨਾਲ ਉਹਦੇ?
ਤੇ ਸਾਡੇ ਵਾਲੀ ਤਾਂ ਕਹਿੰਦੀ ਬਿਸਕੁਟ ਕਢਾ, ਮੱਠੀਆਂ ਪਕਾ ਲੈ, ਦੋ ਦਿਨ ਤਾਂ ਜਾਣਾ ਭਲਾ ਇੰਨਾ ਤੇ ਮੈਂ ਉਹ ਕੀ ਤਾਮ ਜਾਮ ਕਰਨ ਨੂੰ।
ਨਾ ਸਾਡੀ ਨੇ ਨੀ ਵਿਚਾਰੀ ਨੇ ਐਂ ਕਿਹਾ ਹੈਗਾ ਬਿਸਕੁਟ ਮੱਠੀਆਂ। ਇਹ ਤਾਂ ਕਹਿੰਦੀ ਗੁਰਦੁਆਰੇ ਆਉਣਗੇ ਵਾਧੂ ਰਾਹ 'ਚ, ਕਹਿੰਦੀ ਉੱਥੇ ਬਥੇਰਾ ਲੰਗਰ ਵਾਧੂ ਹੋਊ ਖਾਣ ਪੀਣ ਨੂੰ।
ਅੱਛਾ ਕਿ ਸਾਡੇ ਵਾਲੀ ਤਾਂ ਫਿਰ ਭੈਣੇ ਪੂਛ ਉੱਚੀ ਚੱਕਦੀ ਆ, ਤੈਨੂੰ ਪਤਾ ਨੀ।
ਹੋਰ
ਉਹ ਤਾਂ ਵੱਡੀਆਂ ਗੱਲਾਂ ਕਰਦੀ ਆ, ਉਹ ਤਾਂ ਕਹਿੰਦੀ ਮੈਨੂੰ ਤਾਂ ਰਾਤ ਨੂੰ ਭੁੱਖ ਲੱਗੂ।
ਹੋਰ ਤੁਸੀਂ ਕਿੱਥੇ ਰਹਿਣਾਗਾ ਬਿਸਕੁਟ ਮੱਠੀਆਂ ਨੂੰ।
ਹਾਂ ਉਹੀ ਤਾਂ ਗੱਲ ਆ, ਕਾਹ ਦਿਨਾਂ ਤੋਂ ਭਲਾ ਤੀਜੇ ਦਿਨ ਹੀ ਮੁੜ ਆਉਂਦੇ ਨੇ।
ਹੂੰ। ਤੀਜੇ ਦਿਨ ਮੁੜੇ ਆਉਂਦੇ ਆ।
ਚੱਲ ਕੋਈ ਨਾ, ਫਿਰ ਮੈਂ ਵੀ ਕਰਦੀ ਆ ਤਿਆਰੀ ਜਾ ਕੇ, ਕਹਿਨੀ ਆ ਖੁਸ਼ ਹੋ ਜੂ ਸਾਡੇ ਵਾਲੀ ਵੀ ਫਿਰ।
ਹੋਰ
ਮੈਂ ਤਾਂ ਐਂ ਕਹਿ ਕੇ ਕਹਿਣ ਆਈ ਸੀ, ਮੈਂ ਕਿਹਾ ਕੀ ਹੈ, ਤੂੰ ਵੀ ਕਹਿੰਦੀ ਹੋਵੇਂ ਵੀ ਬੇਬੇ ਨਾ ਜਾ।
ਨਾ ਨਾ, ਸਾਡੀ ਬੇਬੇ ਕਹਿੰਦੀ ਸੀਗੀ ਕਿ ਤੇਰੀ ਮਾਸੀ ਤਾਂ ਸੂਟ ਨਵਾਂ ਸਮਿਆ ਕੇ ਪਾ ਕੇ ਲੈ ਕੇ ਜਾਊਗੀ।
ਹੋਰ ਭੈਣੇ ਸਾਡੇ ਵਾਲੀ ਤਾਂ ਨਵਾਂ ਸਮਾਊਗੀ ਸੂਟ, ਹੋਰ ਲਿਆਊਗੀ ਫਿਰ ਭੇਜਦੀ ਆ ਹੁਣ, ਹੋਰ ਕੀ ਕਰਾਂ।
ਹੈਂ ਹੈਂ
ਵੀ ਜਾ ਲਿਆ ਸੂਟ, ਮੇਰੇ ਕੋਲੇ ਪਿਆ ਪੰਜ ਸੌ ਰੁਪਈਆ, ਵੀ ਲੈ ਜਾ ਭਾਈ ਲਿਆ ਸੂਟ, ਨਾਲ ਵਗ ਜੂੰਗੀ।
ਹਾਂ, ਨਾਲ ਵਗ ਜੀ, ਪਸੰਦ ਦਾ ਦਵਾ ਲਈ। ਹਾਂ
ਚੱਲ ਚੰਗਾ ਭੈਣੇ, ਕਰ ਲਾ ਕੰਮ।
ਚੰਗਾ।
ਲੈ।
ਬੇਬੇ ਬੇਬੇ, ਜੇ ਤੂੰ ਮੈਨੂੰ ਵੱਡਾ ਜਹਾਜ਼ ਲਿਆ ਦੇਂਗੀ?
ਹਾਂ, ਬਥੇਰਾ ਵੱਡਾ ਲਿਆ ਦੂੰ। ਆ ਕਿਧਰ ਬਿੜਕਾ ਲੈ ਕੇ ਆਈ ਆ ਹੁਣ।
ਨੀ ਬੇਬੇ, ਨੀ ਮੈਂ ਤਾਂ ਗਈ ਸੀ ਉਹਨਾਂ ਦੇ ਚਾਚੀ ਕੇ, ਪੁੱਛਣ ਗਈ ਸੀ ਵੀ ਐਤਕੀ ਚਾਚੀ ਰਾ ਹਟਾ ਦਾਂਦੀ, ਮੈਂ ਕਿਹਾ ਨਾਲ ਹੀ ਤੂੰ ਹਟਾ ਦਾਂਦੀ।
ਕਿੱਧਰ ਗਈ ਸੀ? ਹਾਂ। ਹਾਂ।
ਉਹ ਤਾਂ ਉਹਨਾਂ ਦੀ ਚੰਗੀ ਬਣ ਗਈ ਬਾਹੂ, ਕਹਿੰਦੀ ਮੈਂ ਤਾਂ ਬਾੜੀ ਚਲਾਕ ਆ, ਕਹਿੰਦੀ ਜਾਊਗੀ ਮੇਰੀ ਸੱਸ ਤਾਂ, ਕਹਿੰਦੀ ਮੈਂ ਤਾਂ ਭੇਜੂੰਗੀ, ਆਹੀ ਉਮਰ ਇਹਨਾਂ ਦੀ ਜਾਣਦੀ ਆ, ਫੇਰ ਕੀ ਕਰਨ।
ਬਹੂ ਤੇਰੇ ਵਰਗੀ ਹੈ ਨੇ ਬਹੂ।
ਚੱਲ ਐਂ ਕਰ ਫਿਰ ਤੂੰ ਵੀ ਵਗ ਜਾ।
ਅੱਛਾ, ਹੁਣ ਤੈਨੂੰ ਰੀਸ ਆ ਗਈ ਉਹਦੀ?
ਆ ਗਈ ਰੀਸ, ਮੈਂ ਪੰਜ ਸੌ ਰੁਪਈਆ ਲਿਆ ਕੇ ਦਿੰਨੀ ਆ।
ਖੁੱਲ ਗਈਆਂ ਅੱਖਾਂ?
ਆਹੋ ਖੁੱਲ ਗਈਆਂ।
ਉਹਨੂੰ ਪਤਾ ਹੈਗਾ ਵੀ ਇਹ ਉੱਥੋਂ ਕਰਜ਼ਾ ਲੈ ਜਾਂਦਾ gopal mochan ਜਾਏ ਤੋਂ।
ਅੱਛਾ,
ਆਹੋ, ਤੈਨੂੰ ਕੀ ਪਤਾ ਹੈਗਾ?
ਮੈਂ ਤਾਂ ਪਤਾ ਹੀ ਨਹੀਂ ਸੀ ਵੀ ਕਰਜ਼ਾ ਲੈ ਜਾਂਦਾ ਉੱਥੇ ਜਾ ਕੇ।
ਤੇ ਹੋਰ ਕੀ ਨਹੀਂ ਵੀ ਤਾਂ ਹੀ ਤਾਂ ਜਾਂਦੇ ਆ ਲੋਕ, ਹੋਰ ਕੀ ਆ ਉੱਥੇ।
ਅੱਛਾ
ਹਾਂ, ਦੇਣਾ ਲੈਣਾ ਸਿਰੋਂ ਲੈ ਜਾਂਦਾ, ਸਾਰੀ ਸੁੱਖ ਪੂਰੀ ਹੁੰਦੀ ਆ, ਕੋਈ ਸੁੱਖ ਲਗੇ।
ਅੱਛਾ, ਚੱਲ ਠੀਕ ਆ ਬੇਬੇ, ਫੇਰ ਤਾਂ ਐਂ ਕਰਦੀ ਆ, ਮੈਂ ਤੈਨੂੰ ਪੰਜ ਸੌ ਰੁਪਈਆ ਲਿਆ ਕੇ ਦਿੰਨੀ ਆ, ਸੂਟ ਲਿਆ ਫਿਰ ਕਿਹੜੇ ਵੇਲੇ ਸਮਾਏਂਗੀ?
ਹਾਂ। ਪੰਜ ਸੌ ਹੀ?
ਹਾਂ, ਤੇ ਨਾਲੇ ਸੱਚ ਉਹ ਤਾਂ ਮੱਠੀਆਂ ਨਾਲ ਬਿਸਕੁਟ ਲੈ ਕੇ ਨਹੀਂ ਆਂਦੀ, ਉਹ ਤਾਂ ਕਹਿੰਦੀ ਰਾਹ 'ਚ ਬਥੇਰੇ ਲੰਗਰ ਲੱਗੇ ਹੁੰਦੇ ਨੇ, ਉੱਥੇ ਹੀ ਛਕ ਲਾਂਗੇ ਲੰਗਰ।
ਨੀ ਰਾਹ 'ਚ ਕਿਹੜੀਆਂ ਬੱਸਾਂ ਖੜਦੀਆਂ?
ਬੇਬੇ ਤੇਰੇ ਲਈ ਦੇ ਚੋਜ ਨੇ, ਤਾਂਹੀਓ ਤਾਂ ਫਿਰ ਤੇਰੇ ਤੇ ਗੁੱਸਾ ਆ ਜਾਂਦਾਗਾ।
ਮੈਂ ਤਾਂ ਆਪਦੇ ਬਿਸਕੁਟ ਕਢਾ ਕੇ ਲਿਜਾਊਂਗੀ, ਉਹ ਨਾ ਲਿਜਾਵੇ ਜੇ ਨਹੀਂ ਲਿਜਾਂਦੀ।
ਹੁਣ ਹਟਦੀ ਨੀ ਬਿਸਕੁਟ ਕਢਾਏ ਬਿਨਾਂ।
ਨਾ ਨਾ, ਮੈਂ ਤਾਂ ਕਢਾਉਂਗੀ। ਤੈਨੇ ਪੰਜ ਸੌ ਨਾਲ ਕਿਵੇਂ ਸਰੂਗਾ?
ਸੂਟ ਤਾਂ ਲਿਆ ਪੰਜ ਸੌ ਦਾ,
ਅੱਛਾ, ਛੂਟ ਤਾਂ ਕੋਈ ਨਹੀਂ, ਮੇਰੇ ਕੋਲ ਹੀ ਪਿਆ, ਉਹੀ ਪਾ ਲੈ ਜੂੰਗੀ, ਸਮਾ ਲੂੰਗੀ।
ਹੁਣ ਲਿਆਉਂਦੀ ਨੀ ਫਿਰ?
ਨਾ, ਮੈਨੂੰ ਸਮਾਈ ਦੇ ਦੇ, ਸਮਾਉਣਾ ਦੇ ਆਊਂ।
ਫਿਰ ਸਮਾਈ ਤਾਂ ਹੁਣ ਇਕੱਠਾ ਹਿਸਾਬ ਕਰ ਦਿਆਂਗੇ, ਉਹ ਚੋਂ ਦੇ ਦਾਂਗੇ।
ਚੱਲ ਚੰਗਾ ਫਿਰ ਮੈਂ ਉਹ ਕਰਦੀ ਆਂ, ਸਮਾਉਣਾ ਦੇ ਆਉਣੀ ਆ।
ਸਮਾਉਣਾ ਦੇ ਆ।
ਚੰਗਾ ਤੂੰ ਆਹ ਕੁੜੀ ਆਖੇ ਦੇ ਕਿ ਮੈਨੂੰ ਚੀਜ਼ਾਂ ਲਿਆ ਕੇ ਦੀ ਉੱਥੋਂ।
ਇਹ ਤਾਂ ਉਹੀ ਮਾਰੀ ਜਾਂਦੀ ਆ, ਫਿਰ ਲਿਆ ਦੀ।
ਕੀ ਲਿਆ ਕੇ ਦੇਵਾਂ ਪੁੱਤ?
ਹਾਲੇ ਜਦੋਂ ਜਾਣ ਲੱਗੀ ਉਦੋਂ ਮੈਂ ਵੜਿਆ ਲੂੰਗੀ ਇਹਨੂੰ, ਦੱਸ ਦੂਗੀ ਵੀ ਕੀ ਮੰਗਾਉਣਾ। ਜਾਂ ਪਹਿਲਾਂ ਤੂੰ ਸੂਟ
ਮੈਂ ਨਾਲ ਹੀ ਲੈ ਜੂ ਇਹਨੂੰ।
ਇਹਨੂੰ ਉੱਥੇ ਕਿ ਆਪ ਸਾਹਮਣੇ ਸਮੇਂਗੀ ਕਿ ਇਹਨੂੰ ਸਾਂਭੇਗੀ?
ਚੱਲੇਗੀ ਮੇਰੇ ਨਾਲ?
ਹਾਂ।
ਇਹ ਤਾਂ ਜਾਊਗੀ।
ਲੈ ਇਹਨੂੰ ਪੁੱਠੀ ਰੀਸ ਨਾਲ ਆ, ਜਵਾਖੜੀ ਨੂੰ ਸਾਂਭੇਗੀ ਕਿ ਤੂੰ ਆਪਦਾ ਨਹਾਵੇਂਗੀ ਉੱਥੇ?
ਕੋਈ ਨੀ, ਕੁੜੀਆਂ ਦਾ ਤਾਂ ਪੁੰਨ ਹੁੰਦਾ ਨਵਾ ਕੇ ਲਿਆਂਦੀਆਂ ਦਾ।
ਨਹੀਂ ਬੇਬੇ, ਇਹ ਫਿਰ ਸਾਡੇ ਕੋਲੇ ਰਹੂਗੀ ਘਰੇ। ਤੂੰ ਬਾਗ ਜਾ ਚੰਗਾ ਚਾ
ਜਾਵੇਂਗਾ ਪੁੱਤ ਤਾਂ ਕਹਿ ਦੇ, ਕਹਿ ਦੇ ਮੈਂ ਤਾਂ ਜਾਊਂਗਾ।
ਮੈਂ ਤਾਂ ਜਾਊਂਗਾ।
ਚੰਗਾ ਬਾਗ ਜੀ, ਜਾ ਆਪਦਾ ਸੂਟ ਚੱਕ ਸਿਉਣਾ ਦਿਆ।
ਇਹ ਇਹਦਾ ਵੀ ਝੁੱਗਾ ਸਮਾ ਦੇ।
ਲੈ ਹੋਰ ਰੀਸਾਂ ਲਾਈ ਜਾਂਦੀ ਆ।
ਚੰਗਾ ਪੁੱਤ, ਤੇਰਾ ਵੀ ਦੇਖ ਕੇ ਆਉਣੇ ਸਿਉਣਾ।
ਆਪ ਤੂੰ ਵਗ ਜਾ, ਆਪਦਾ ਆਪ ਸਾਂਭਦਾ ਨੀਗਾ, ਉੱਥੇ ਡਿੱਗ ਗਈ ਨਾਲ ਇਹਨੂੰ ਡੇਗੇਂਗੀ।
ਕਰਕੇ ਬੇਬੇ ਦਾ ਤੌਲੀਆ ਪਾ ਦੇਣੀ ਆ। ਚਲ ਘਰ ਤਾਂ ਬੈਗ ਪੂਰਾ ਬੇਬੇ ਦਾ ਸਾਰਾ ਸਮਾਨ ਪਾਤਾ ਜਾ ਕੇ। ਨੀ ਬੇਬੇ ਆਈ ਉਰੇ, ਹੋ ਗਈ ਤਿਆਰ?
ਹਾਂ। ਹਾਂ, ਹੋ ਗਈ।
ਆ ਲੈ ਤੇਰਾ ਬੈਗ, ਇਹ ਮੈਂ ਤੈਨੂੰ ਤਾਂ ਦੇਤੀ, ਮੈਂ ਕਿਹਾ ਇਹ ਬਾਂਹ ਚ ਪਾਉਣੀ ਸੌਖੀ ਐ।
ਹਾਂ ਹਾਂ, ਇਹ ਆਏ ਪਾਈ ਜਾ ਕਰੂਗੀ।
ਦੂ ਹਾਂ, ਦੂਜੀ ਨਾਲ ਨਾ ਬਾਂਹ ਦੁਖਣ ਲੱਗ ਜੂਗੀ ਐ ਫੜ ਕੇ। ਮੈਂ ਕਿਹਾ ਹਾਂ, ਨਾਲੇ ਤੇ ਜੀਪਾਂ ਜੁੱਪਾਂ ਵਧੀਆ ਲੱਗਦੀਆਂ ਸੀਗੀਆਂ।
ਹਾਂ, ਤੇ ਐ ਚੱਕੀ ਵੀ ਜਾਊਗੀ। ਤੇ ਦੀਵੇ ਪਾਤੇ? ਸਾਰਾ ਕੁਝ ਪਾਤਾ, ਠੀਕ ਆ।
ਸਾਰਾ ਕੁਝ ਪਾਤਾ। ਹਾਂ। ਠੀਕ ਹੈ।
ਤੇ ਉਹ ਪੈਸੇ ਹਾਂ ਚੱਲ ਜੂ, ਕੋਈ ਨਹੀਂ, ਉਹ ਜਾਊਗੀ ਤੇਰੀ ਮਾਸੀ।
ਚੜਾ ਕੇ ਮੈਂ ਹਾਂ ਠੀਕ ਹੈ।
ਹਾਂ।
ਉਹਨੇ ਘਰੇ ਛੱਡ ਆਉਣੀ ਆ ਮੈਂ ਕਿਹਾ।
ਆ ਜਾ, ਹਾਂ, ਉੱਥੋਂ ਥਾਈ ਆ ਜਾ ਮੇਰੇ ਨਾਲ।
ਠੀਕ ਹੈ, ਚੱਲ।
ਹਾਂ, ਉਹ ਕੀ ਕਹਿੰਦੀ ਉਹਦੀ ਨੂੰ ਤੇਰੇ ਕੋਲ ਚੁਗਲੀਆਂ ਕਰਨ ਆਈ ਸੀ।
ਹਾਂ, ਕਰੂਗੀ ਬਾਅਦ ਚ।
ਹਾਂ।
ਹਾਂ।
ਆ ਲੈ ਬੇਬੇ, ਚਮਚਾ ਵੀ ਪਾਤਾ ਇੱਕ।
ਚੱਲ ਚੰਗਾ, ਇਹਦੇ ਨਾਲ ਦਾਲ ਦੂਲ ਖਾਧੀ ਜਾਂਦੀ ਹੈ।
ਮੈਂ ਕਹਿੰਦੀ ਆ ਹਾਂ, ਤੌਲੀਆ ਪਾਤਾ, ਸਾਰਾ ਕੁਝ ਪਾਤਾ। ਚੰਗਾ ਐਂ ਕਰੀ ਹੁਣ, ਇੱਕ ਤਾਂ ਲਿਆ ਦੀ ਬਾਲਟੀ, ਇੱਕ ਜੱਗ ਜੁੱਗ ਲਿਆਈ ਤੇ ਦੋ ਚਾਰ ਵਾਟੀਆਂ ਲਿਆਈ।
ਹਾਂ। ਅੱਛਾ। ਆਹੋ ਚੱਲ ਚੰਗਾ, ਜਗਾਧਰੀ ਤੋਂ ਲੈ ਆਉਂਗੀ। ਤੇ ਅਰਸ਼ੂ, ਤੂੰ ਮੇਰੇ ਨਾਲ ਚੱਲੇਂਗਾ ਨਾ ਪੁੱਤ?
ਹਾਂ ਐਂ ਕਰੀ। ਨਹੀਂ ਨਹੀਂ ਬੇਬੇ, ਇਹ ਕੀ ਕਰੂਗੀ?
ਨਹੀਂ, ਐਸੇ ਜਾਵਾਂਗੇ, ਨਾਲ ਲੈ ਕੇ ਜਾਊਂ ਮੈਂ ਤਾਂ।
ਉਹ ਵੀ ਨਹੀਂ ਲੈ ਕੇ ਜਾਂਦੀ ਚਾਚੀ ਆਪਦੇ ਪੋਤੇ ਪੋਤੀਆਂ ਨੂੰ।
ਨਹੀਂ, ਉਹਦਾ ਕਾਵਾ ਨਹੀਂ ਚੱਲਦੀ, ਮੈਂ ਤਾਂ ਲੈ ਕੇ ਜਾਊਂਗੀ। ਚੱਲ ਪੁੱਤ।
ਨੀ ਮਨਦੀਪ,
ਲੈ ਤਿਆਰ ਨਹੀਂ ਕਰੀ ਹੋਰ ਨਹੀਂ। ਆ ਜਾਓ ਆ ਜਾਓ।
ਹੋ ਗਏ ਤਿਆਰ?
ਹੋ ਗਿਆ
ਹੋ ਗਈ ਤਿਆਰ?
ਹਾਂ ਨਹੀਂ ਬਣਿਆ, ਸਾਡੀ ਬੇਬੇ ਤਾਂ ਕਹਿੰਦੀ ਆ ਕਿ ਮੈਂ ਇਹਨੂੰ ਲੈ ਕੇ ਜਾਣਾ ਕੁੜੀ ਨੂੰ ਨਾਲ।
ਤਿਆਰ ਹੈ ਪੁੱਤ, ਹਾਂ।
ਚੱਲ ਫੇਰ ਕੀ, ਵਗ ਜਾਂਦੇ।
ਹਾਂ ਤਿਆਰ
ਫਿਰ ਕੀ, ਵਗ ਜਾਂਦੇ।
ਪੁੰਨ ਹੁੰਦਾ ਹੈ।
ਨਹੀਂ ਕਰੀ ਹੋਰ ਨਹੀਂ ਕਰੀ।
ਨਹੀਂ, ਵਧੀਆ ਲੀੜੇ ਪਾਏ ਨੇ, ਇੱਕ ਅੱਧਾ ਝੁੱਗਾ ਪਾ ਦਿੰਦੀ।
ਕੋਈ ਨੀ, ਤਿਆਰ ਨੂੰ ਦੱਸ ਕੇ ਸਿਰ ਤਾਂ ਪਾਇਆ ਇਹ ਜਿਹਾ ਸੋਹਣਾ ਸੂਟ ਮੈਂ ਤਾਂ ਪਾ ਲਿਆ, ਤੈਨੂੰ ਮੈਂ ਬੜਾ ਦੱਸਿਆ ਮੈਂ ਉੱਥੋਂ ਲੈ ਜੂੰਗੀ ਸੌ ਰੁਪਏ ਦਾ ਹੋਰ।
ਹਾਂ ਹਾਂ ਹਾਂ।
ਲੈ ਦੇਖ ਲੈ,
ਹਾਂ, ਤਿਆਰ ਕਰਨ ਨੂੰ ਦੱਸ ਕੇ ਇਹਦੇ ਟੂਮਾਂ ਪਾਉਣੀਆਂ ਤੈਂ।
ਚੰਗਾ ਅਨਾਉਂਸਮੈਂਟ ਕਰੀ ਜਾਂਦੇ ਨੇ, ਬੁੜੀਆਂ ਸਾਰੀਆਂ ਇਕੱਠੀਆਂ ਹੋ ਰਹੀਆਂ ਨੇ।
ਫਰਾਕ ਲੈ ਜਾਂਗੇ ਇਹਨੂੰ ਉੱਥੇ।
ਚੰਗਾ ਲੈ ਜਾਓ।
ਹਾਂ, ਹੋਰ ਵਧੀਆ ਲੀੜੇ ਲੈ ਦਾਂਗੇ।
ਹਾਂ।
ਚੰਗਾ, ਘਰ ਦੀ ਨਿਗਾਹ ਰੱਖਿਓ ਵਧੀਆ।
ਚੰਗਾ ਬੇਬੇ, ਚੰਗਾ ਚੰਗਾ ਬੇਬੇ,
ਆ ਨਿਗਾਹ ਰੱਖਿਓ ਘਰ ਦੀ, ਠੀਕ ਹੈ?
ਚੱਲ ਠੀਕ ਹੈ ਚੰਗਾ, ਧਿਆਨ ਨਾਲ
ਹਾਂ, ਠੀਕ ਹੈ, ਵਧੀਆ।
ਆ ਜਾ ਭੈਣ, ਧਿਆਨ ਨਾਲ ਜਾਵਾਂਗੇ
ਜਾਇਓ।
ਹਾਂ,
ਪੁੱਤ,
ਠੀਕ ਹੈ,
ਚੰਗਾ ਚੱਲ ਆ ਜਾ।
ਸਾਡੇ ਘਰੇ ਵੀ ਮਾਰ ਜੀ ਗੇੜਾ ਇਹਦੇ ਕੋਲੇ।
ਪਸ਼ੂਆਂ ਪਸ਼ੂਆਂ ਦੀ ਨਿਗਾਹ ਰੱਖਿਓ, ਚੰਗਾ।
ਠੀਕ ਹੈ, ਠੀਕ ਹੈ, ਕੋਈ ਨਹੀਂ।
ਚੰਗਾ
ਠੀਕ, ਕੋਈ ਨਾ, ਕੋਈ ਨਾ, ਚੰਗਾ।
ਠੀਕ ਹੈ, ਠੀਕ ਹੈ।
ਚਲੋ ਆ ਜਾ, ਛੱਡਿਆ ਆਈਏ ਨੀ ਬਾਹਰ ਤੱਕ।
ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਹੁਣ ਅਸੀਂ ਸਾਨੂੰ ਸਾਡੀ ਪਹਿਲਾਂ ਵਾਲੀ ਵੀਡੀਓ ਤੇ ਕਮੈਂਟਸ ਦੇ ਨਾਮ ਬੋਲਣ ਜਾ ਰਹੇ ਹਾਂ। ਗੁਰਪ੍ਰੀਤ ਸਿੰਘ ਮਾਨਕੀ ਸਮਰਾਲਾ ਤੋਂ, ਲਵਪ੍ਰੀਤ ਸਿੰਘ, ਸੁਖਦੀਪ ਸਿੰਘ ਗਿੱਲ ਮੋਗਾ ਤੋਂ, ਹਾਜਾ ਬਰਾੜ, ਲਵਪ੍ਰੀਤ ਸਿੰਘ ਤਾਨੀਆ, ਦਲਜੀਤ ਪੰਧੇਰ ਯੂ ਐਸ ਏ ਤੋਂ, ਦਰਸ਼ਨ ਸਿੰਘ ਉੱਪਲ, ਗੁਰੀ ਧਾਲੀਵਾਲ, ਮਨਦੀਪ ਸਿੰਘ ਬਰੌਤ, ਗੁਰੀ ਧਾਲੀਵਾਲ, ਭੱਟੀ ਸਰਨਾਜ, ਸਰਬਜੀਤ ਕੌਰ, ਸੁਖਵੰਤ ਸਿੱਧੂ, ਟੇਕਲ ਸਿੰਘ, ਈਤ ਸਿੰਘ ਬੌਬੀ ਰਾਜਾ ਹਾਂਗਕਾਂਗ ਤੋਂ, ਰਿਤਿਕਾ ਵਰਮਾ ਐਲਨਾਬਾਦ ਤੋਂ, ਜਸਪ੍ਰੀਤ ਕੌਰ ਜਸਪ੍ਰੀਤ, ਅੰਮ੍ਰਿਤਪਾਲ ਸਿੰਘ ਮਾਨ, ਸੁਖਵੀਰ ਸੁੱਖੀ, ਹਰਮੀਤ, ਮਧੂ ਸਬਰਵਾਲ, ਗੁਰਪ੍ਰੀਤ ਸਿੱਧੂ, ਪਰਵੇਜ਼ ਸ਼ਾਹ ਪਾਕਿਸਤਾਨ ਤੋਂ, ਸਿੰਘਜੀਤ, ਅਮਰ ਸਿੰਘ ਪਟਿਆਲਾ ਤੋਂ, ਟਿੰਕੂ, ਬੱਬੂ ਰਮਾਣਾ, ਪੀ ਕੇ ਭੱਟੀ, ਆਕਾਸ਼ਦੀਪ ਸਿੰਘ ਔਜਲਾ, ਗਰਨੂਰ ਬਰਾੜ, ਬਰਾੜ ਗਰਨੂਰ, ਰਵਿੰਦਰ ਕੌਰ ਕੁੜਾਨੀ ਖੁਰਦ ਤੋਂ। ਹਾਂਜੀ, ਇਹ ਸਨ ਸਾਡੀ ਪਹਿਲਾਂ ਵਾਲੀ ਵੀਡੀਓ ਤੇ ਆਏ ਕਮੈਂਟਸ ਦੇ ਨਾਮ ਨੇ। ਅੱਗੇ ਤੋਂ ਤੁਸੀਂ ਵੀ ਸਾਨੂੰ ਵਧੀਆ ਵਧੀਆ ਕਮੈਂਟਸ ਕਰਿਆ ਕਰੋ, ਤਾਂ ਆਉਣ ਵਾਲੀਆਂ ਵੀਡੀਓ ਵਿੱਚ ਅਸੀਂ ਤੁਹਾਡੇ ਵੀ ਨਾਮ ਜ਼ਰੂਰ ਬੋਲਾਂਗੇ ਜੀ। ਜਿਨ੍ਹਾਂ ਦੇ ਨਾਮ ਇਸ ਵੀਡੀਓ ਵਿੱਚ ਬੋਲਣ ਵਾਲੇ ਰਹਿ ਗਏ, ਉਹਨਾਂ ਦੇ ਨਾਮ ਅਸੀਂ ਅਗਲੀ ਵੀਡੀਓ ਵਿੱਚ ਜ਼ਰੂਰ ਬੋਲਾਂਗੇ ਜੀ। ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਲੱਗੀ। ਅਤੇ ਹਾਂਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ।